ਜਿਵੇਂ ਜਿਵੇਂ ਬਸੰਤ ਦਾ ਟਾਈਮ ਨੇੜੇ ਆ ਰਿਹਾ ਹੈ, ਉਸ ਦੌਰਾਨ ਇਲਾਕੇ ਭਰ ਵਿੱਚ ਚਾਈਨਾ ਡੋਰਾਂ ਦੀ ਥੋਕ ਵਿੱਚ ਸਟਾਕ ਕੀਤੇ ਗਏ ਹਨ। ਇਸ ਤੇ ਪੁਲਿਸ ਵੀ ਪੂਰੀ ਤਰ੍ਹਾਂ ਐਕਸ਼ਨ ਮੋਡ ਵਿੱਚ ਆ ਗਈ ਹੈ। ਉਹਨਾਂ ਕਈ ਦੁਕਾਨਾਂ ਦੀ ਚੈਕਿੰਗ ਕੀਤੀ ਤੇ ਵਾਰਨਿੰਗ ਦਿੱਤੀ, ਅਗਰ ਕੋਈ ਚਾਈਨਾ ਡੋਰ ਵੇਚਦਾ ਫੜਿਆ ਗਿਆ ਤਾਂ ਉਸ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ, ਕਿਸੇ ਦੀ ਕੋਈ ਸਿਫਾਰਿਸ਼ ਨਹੀਂ ਮੰਨੀ ਜਾਵੇਗੀ, ਕਿਉਂਕਿ ਚਾਈਨਾ ਡੋਰ ਜਿਹਨੂੰ ਉੜਦੀ ਮੌਤ ਵੀ ਕਿਹਾ ਜਾਂਦਾ ਹੈ, ਜਿਹਦੇ ਨਾਲ ਕਈ ਇਨਸਾਨ ਵੀ ਜ਼ਖਮੀ ਹੋ ਚੁੱਕੇ ਹਨ, ਕਈ ਪਰਿੰਦੇ ਇਹਦੀ ਲਪੇਟ 'ਚ ਆ ਕੇ ਮਾਰੇ ਜਾ ਚੁੱਕੇ ਹਨ। ਆਹ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਤਸਵੀਰਾਂ, ਕੀ ਕਹਿ ਰਹੇ ਨੇ SHO city Kurali Gagandeep Singh.
ਅੱਜ ਤਿਉਹਾਰਾਂ ਨੂੰ ਮੱਦੇਨਜ਼ਰ ਰੱਖਦੇ ਹੋਏ, ਖਾਸ ਕਰ ਲੋਹੜੀ ਤੇ ਬਸੰਤ ਪੰਚਮੀ ਦਾ ਤਿਉਹਾਰ ਨੂੰ ਦੇਖਦੇ ਹੋਏ, ਕਿਉਂਕਿ ਲੋਕ ਅਕਸਰ ਸਾਨੂੰ ਕੰਪਲੇਂਟਾਂ ਆਉਂਦੀਆਂ ਵੀ ਕਾਫੀ ਦੁਕਾਨਾਂ ਦੇ ਉੱਤੇ ਚਾਈਨੀਜ਼ ਡੋਰ ਸੇਲ ਹੋ ਰਹੀ ਹੈ, ਜਿਹਦੇ ਕਰਕੇ ਆਮ ਜਨਤਾ ਨੂੰ ਪਲੱਸ ਜਿਹੜੇ ਬੇਜ਼ੁਬਾਨ ਜਾਨਵਰ ਨੇ, ਪੰਛੀ ਨੇ, ਉਹਨਾਂ ਨੂੰ ਕਾਫੀ ਦਿੱਕਤ ਆਉਂਦੀ ਆ, ਉਹਨਾਂ ਦੇ ਕੱਟ ਹੁੰਦੇ ਨੇ ਜਾਂ ਹੋਰ ਕਾਫੀ ਜ਼ਿਆਦਾ ਨੁਕਸਾਨ ਹੁੰਦਾ। ਇਹਨੂੰ ਮੱਦੇਨਜ਼ਰ ਰੱਖਦੇ ਹੋਏ ਮਾਨਯੋਗ SSP ਸਾਹਿਬ ਤੇ DSP Dharamvir sir ਦੀ ਹਦਾਇਤਾਂ ਮੁਤਾਬਕ ਅਸੀਂ ਅੱਜ ਕੁਰਾਲੀ ਸ਼ਹਿਰ ਦੇ ਤਕਰੀਬਨ 7 ਤੋਂ 8 ਦੁਕਾਨਾਂ ਜਿਹੜੀਆਂ ਕਿ ਖਾਸ ਨੇ ਪਤੰਗ ਵੇਚਣੇ ਵਾਲੀਆਂ ਦੁਕਾਨਾਂ ਦੀ ਸਰਸਰੀ ਚੈਕਿੰਗ ਕੀਤੀ ਅੱਜ ਤੇ ਪ੍ਰੋਪਰ ਉਹਨਾਂ ਨੂੰ ਵਾਰਨ ਵੀ ਕੀਤਾ ਗਿਆ ਵੀ ਚਾਈਨੀਜ਼ ਡੋਰ ਕਿਤੇ ਕੋਈ ਸੇਲ ਪਰਚੇਜ਼ ਦਾ ਕੰਮ ਨਹੀਂ ਹੋਣਾ ਚਾਹੀਦਾ ਜੀ ਉਰੇ।
ਤੇ ਸਰ, ਤੁਸੀਂ ਸ਼ਹਿਰ ਵਾਸੀਆਂ ਨੂੰ ਇਸ ਵਿੱਚ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਸ਼ਹਿਰ ਵਾਸੀਆਂ ਨੂੰ ਇਹ ਅਪੀਲ ਕਰਨਾ ਚਾਹੂੰਗਾ ਜੀ, ਇੱਕ ਤਾਂ ਆਪਣੇ ਬੱਚਿਆਂ ਨੂੰ ਸਾਰੇ ਜਣੇ ਸਮਝਾਉਣ ਵੀ ਇਹ ਤਿਉਹਾਰ ਹੈਗਾ, ਇਹ ਖੁਸ਼ੀਆਂ ਦਾ ਤਿਉਹਾਰ ਹੁੰਦਾ ਜੀ, ਲੋਹੜੀ ਦਾ ਤਿਉਹਾਰ ਹੈਗਾ, ਬਸੰਤ ਪੰਚਮੀ ਦਾ ਤਿਉਹਾਰ ਹੈਗਾ, ਇਸ ਤਿਉਹਾਰ ਨੂੰ ਬੜੇ ਸਹਿਮ ਦੇ, ਬੜੇ ਪਿਆਰ ਦੇ ਤਰੀਕੇ ਨਾਲ ਮਨਾਇਆ ਜਾਵੇ। ਇਹ ਜੀ ਜਿਹੜੀ ਚਾਈਨੀਜ਼ ਡੋਰ ਹੈਗੀ ਹੈ, ਇਸ ਨੂੰ ਖਰੀਦਣ ਤੋਂ ਪਰਹੇਜ਼ ਕੀਤਾ ਜਾਵੇ, ਆਪਣੇ ਬੱਚਿਆਂ ਨੂੰ ਰੋਕਿਆ ਜਾਵੇ। ਕਾਰਨ ਇਹ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਜੇਕਰ ਇਸ ਚਾਈਨੀਜ਼ ਡੋਰ ਦੇ ਨਾਲ ਜਾਂ ਕੋਈ ਹਾਦਸਾ ਹੁੰਦਾ ਹੈ ਤਾਂ ਅਸੀਂ ਕਾਰਵਾਈ ਉਸ ਬੱਚੇ ਦੇ ਪੇਰੈਂਟਸ 'ਤੇ ਵੀ ਕਰਾਂਗੇ ਜਿਹੜੇ ਬੱਚੇ ਦੇ ਕੋਲੋਂ ਜੇ ਸਾਨੂੰ ਇਹ ਕੋਈ ਚਾਈਨੀਜ਼ ਡੋਰ ਦੇ ਹਾਦਸੇ ਸੰਬੰਧੀ ਜੇ ਕੋਈ ਇਨਫੋਰਮੇਸ਼ਨ ਹੋਈ ਹੈ ਜੀ।